ਐਸਐਸਪੀ ਹਾਰਪੁਰ ਸੁਰਿੰਦਰ ਲੰਬਾ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਦਿੱਤੀ ਜਾਣਕਾਰੀ ਮੁਤਾਬਕ ਪਿਸਤੌਲ ਦੀ ਨੋਕ ਤੇ ਪٹرول ਪੰਪ ਅਤੇ ਗੈਸ ਸਟੇਸ਼ਨ ਦੀ ਲੁੱਟਣ ਵਾਲੇ ਚਾਰ ਗ੍ਰਿਫਤਾਰ ਜਿਨ੍ਹਾਂ ਚੋਂ ਦੋ ਸੰ ਬਗੋੜੇ ਬੀਤੇ ਕੱਲ ਪੁਲਿਸ ਨਾਲ ਹੋਏ ਮੁਕਾਬਲੇ ਵਿੱਚ ਦੋ ਬਦਮਾਸ਼ ਹੋਏ ਸਨ ਜ਼ਖਮੀ ਜਿਨ੍ਹਾਂ ਦੀਆਂ ਲੱਤਾਂ ਤੇ ਲੱਗੀਆਂ ਸਨ ਗੋਲੀਆਂ ਉਸ ਤੋਂ ਬਾਅਦ ਉਹਨਾਂ ਦੇ ਦੱਸਣ ਤੇ ਦੋ ਹੋਰ ਸਾਥੀ ਪੁਲਿਸ ਹਿਰਾਸਤ ਵਿੱਚ ਫਿਰ ਕੱਲ ਕੱਲ ਇੱਕ ਮੋਟਰ ਪੇਡ ਦਾ ਪਿੰਡ ਸਾਹਮਣੇ ਐਸੀ ਜਿਹਦੇ ਵਿੱਚ ਦੋ ਗ੍ਰਿਫਤਾਰ ਬਦਮਾਸ਼ਾਂ ਹੋਏ ਸਨ ਜਖਮੀ ਹੋਏ ਸਨ ਕਿ ਜੀ ਇੱਕ 15 ਤਾਰੀਖ ਨੂੰ ਇੱਕ ਵਾਰਦਾਤ ਹੋਈ ਸੀ ਜਿੱਦੇ ਵਿੱਚ ਰਿਲਾਈਐਂਸ ਪੈਟਰੋਲ ਪੰਪ ਤੇ ਤਿੰਨ ਆਰਮਡ ਸਨੈਚਰਸ ਨੇ ਜਿਹੜਾ ਹੈਗਾ ਉਹ 50000 ਕੈਸ਼ ਸਨੈਚ ਕੀਤਾ ਸੀਗਾ ਗਨਪੁਆਇੰਟ ਤੇ ਤੇ ਉਸ ਤੋਂ ਬਾਅਦ ਜਿਹੜੀ ਰਿਪੋਰਟ ਰਹਾ ਉਹ ਹੋਇਆ ਕਿ ਇੱਕ ਇਨਸੀਡੈਂਟ ਇਹਨਾਂ ਨੇ ਕੀਤਾ ਅੱਜ ਦੇ ਵਿੱਚ ਇੱਕ ਮੋਟਰਸਾਈਕਲ ਉਹ ਕੀਤਾ ਇੱਕ ਪ੍ਰਵਾਸੀ ਮਜ਼ਦੂਰ ਤੋਂ ਇਹਨਾਂ ਨੇ ਨਸਰ ਵਾਲੇ ਦੇ ਨੇੜੇ ਇਲਸਟ੍ਰੇਸ਼ਨ ਬੁੱਲੋਵਾਲ ਦੇ ਵਿੱਚ ਤੇ ਉਸੇ ਦੀ ਘੜੀ ਵਿੱਚ ਇਹਨਾਂ ਨੇ ਇੱਕ ਹੋਰ ਇਨਸੀਡੈਂਟ ਨੂੰ ਅੰਜਾਮ ਦਿੱਤਾ ਜਿਹੜਾ ਦਸੋ ਵਿੱਚ ਇੱਕ ਪੈਟਰੋਲ ਪੁਆਇੰਟ ਤੇ ਖੋਕ ਕੀਤੀ ਗਈ 17 ਤਾਰੀਖ ਨੂੰ ਤੇ ਆ ਕ੍ਰਾਈਮਨਲਸ ਦੀ ਬਹਾਲ ਜਿਹੜੀ ਸੀਗੀ ਉਹ ਸਾਡੀ ਸੀਆਈਏ ਦੀ ਟੀਮ ਪੁਲਿਸ ਸਟੇਸ਼ਨ ਬਲੋਵਾਰਡ ਦੀ ਟੀਮ ਪੁਲਿਸ ਸਟੇਸ਼ਨ ਮਾਡਲ ਟਾਊਨ ਦੀ ਟੀਮ ਡੀਐਸਪੀ ਆਰ ਦੇ ਨਿਗਰਾਨੀ ਹੇਠ ਐਸਪੀਟੀ ਦੇ ਨਿਗਰਾਨੀ ਹੇਠ ਕਰ ਰਹੇ ਸੀਗੇ ਤੇ ਸਾਨੂੰ ਕਾਫੀ ਵਾਈਟਲ ਕਲੂਸ ਸੀਗੇ ਇਹਦੇ ਬਾਰੇ ਤੇ ਜਦੋਂ ਇਹਨਾਂ ਦੀ ਟੀਮ ਨੂੰ ਚੇਸ ਕਰ ਰਹੇ ਸੀਗੇ ਸਾਡੀ ਟੀਮ ਕੋਲੇ ਕੁਝ ਇਨਪੁਟ ਸੀਗੇ ਤੇ ਕੱਲ ਸਵੇਰੇ ਜਦੋਂ ਸਾਡੀ ਸੀਆਈਏ ਦੀ ਟੀਮ ਐਸਐਚਓ ਬੁਲਵਾਰ ਦੀ ਟੀਮ ਤੇ ਬਾਕੀ ਪੁਲਿਸ ਪਾਰਟੀ ਜਿਨ੍ਹਾਂ ਨੂੰ ਚੇਸ ਕਰਕੇ ਜਦੋਂ ਇੱਕ ਮੋਟਰਸਾਈਕਲ ਤੇ ਦੋ ਸਵਾਰਾਂ ਤੇ ਘੇਰਾ ਪਾਇਆ ਗਿਆ ਉਹਨਾਂ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਤੇ ਜਿਹਦੇ ਰਿਟੇਲੀਏਸ਼ਨ ਤੇ ਸੈਲਫ ਡਿਫੈਂਸ ਤੇ ਪੁਲਿਸ ਨੂੰ ਵੀ ਫਾਇਰ ਕਰਨਾ ਪਿਆ ਤੇ ਐਕਸਚੇਂਜ ਆਫ ਫਾਇਰ ਚ ਜਿਹੜੇ ਹੈਗੇ ਦੋ ਜਿਹੜੇ ਦੋਸ਼ੀ ਹੈਗੇ ਉਹਨਾਂ ਤੇ ਗੋਲੀਆਂ ਲੱਗੀਆਂ ਉਹਨਾਂ ਦੀ ਜਿਹੜੀ ਪਛਾਣ ਹੈਗੀ ਉਹ ਮਨੋਜ ਕੁਮਾਰ ਤੇ ਆਪਣਾ ਆਕਾਸ਼ ਦੇ ਰੂਪ ਚ ਕੀਤੀ ਗਈ ਤੇ ਇਹਨਾਂ ਦੋਨਾਂ ਦੋਸ਼ੀਆਂ ਨੂੰ ਹਸਪੀਟਲ ਇਮੀਡੀਟਲੀ ਵਰਤਿ ਕਰਾਇਆ ਗਿਆ ਵਰਤਿ ਕਰਾਉਣ ਤੋਂ ਬਾਅਦ ਜਿਹੜਾ ਹੈਗਾ ਉਹ ਇਹਨਾਂ ਤੇ ਨਿਸ਼ਾਨ ਦੇ ਹੀ ਤੇ ਅਗਲੇ ਬੰਦੇ ਮੋਹਨ ਕੁਮਾਰ ਜਿਹੜਾ ਹੈਗਾ ਦੋ ਨਾਮ ਹੈਗਾ ਉਹਦਾ ਮੋਹਨ ਕੁਮਾਰ ਤਿਆਕਾਸ ਸੌਰੀ ਮੈਂ ਮਨੋਜ ਕਹਤਾ ਸੀ ਤੇ ਟੋਟਲ ਕਿੰਨੇ ਜਣਿਆਂ ਦਾ ਗਰੁੱਪ ਹੈ ਤੇ ਉਹਨਾਂ ਦੀ ਪਛਾਣ ਤੇ ਜਿਹੜਾ ਹੈਗਾ ਦੋ ਹੋਰ ਦੋਸ਼ੀ ਫੜੇ ਗਏ ਜਿਦੇ ਵਿੱਚ ਇੱਕ ਦਾ ਨਾਮ ਸैम ਖਾਨ ਹੈਗਾ ਤੇ ਦੂਜੇ ਦਾ ਨਾਮ ਉਮੇਸ਼ ਹੈਗਾ ਤੇ ਆ ਸैम ਖਾਨ ਇੱਕ ਤਿੰਨ ਕਿਸਾਂ ਚ ਪੀਓ ਹੈਗਾ ਜਲੰਧਰ ਕਮਿਸ਼ਨਰੇਟ ਦਾ ਜਿਹਨੂੰ ਫੜਿਆ ਗਿਆ ਤੇ ਉਮੇਸ਼ ਇੱਕ ਹੈਗਾ ਜਿਨੇ ਦੋ ਵਾਰ ਦਾ ਤਮੰ ਅੰਜਾਮ ਦਿੱਤਾ ਇਹਨਾਂ ਨਾਲ ਮਿਲ ਕੇ ਜਿਦੇ ਵਿੱਚ ਇੱਕ ਨਕੋ ਨਕਉਦਰ ਦਾ ਕੇਸ ਹੈਗਾ ਤੇ ਇਹ ਕੇਸ ਹੈਗਾ ਆਪਣਾ ਪੁਲਿਸ ਸਟੇਸ਼ਨ ਮਕਸੂਦਾ ਦਾ ਜਿੱਥੇ ਇਹਨਾਂ ਨੇ ਇੱਕ ਗੈਸ ਸਟੇਸ਼ਨ ਤੇ ਗੈਸ ਏਜੰਸੀ ਤੇ ਲੂਟ ਕੀਤੀ ਤੇ ਇੱਕ ਪੈਟਰੋਲ ਪੰਪ ਤੇ ਇਹਨਾਂ ਨੇ ਖੋਹ ਕੀਤੀ ਹੈਗੀ ਆ ਦੋਨੋਂ ਬੰਦੇ ਵੀ ਇਸ ਜਿਹੜੀ ਵਾਰਦਾਤ ਹੋਈ ਹੈਗੀ ਜਿਹੜੀ ਹੁਸ਼ਿਆਰਪੁਰ ਚ ਵਾਰਦਾਤ ਹੋਈ ਇਹਨਾਂ ਵਾਰਦਾਤਾਂ ਤੋਂ ਪਹਿਲਾਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇੱਥੇ ਰੈਕੀ ਕਰਨ ਵਾਸਤੇ ਆਏ ਸੀਗੇ ਇਹਨਾਂ ਨੇ ਐਗਜ਼ਿਟ ਰੂਟਸ ਵਗੈਰਾ ਜਿਹੜੇ ਹੈਗੇ ਉਹ ਆਈਡੈਂਟੀਫਾਈ ਕੀਤੇ ਸੀਗੇ ਪੈਟਰੋਲ ਪੰਪਸ ਆਈਡੈਂਟੀਫਾਈ ਕੀਤੇ ਸੀਗੇ ਤੇ ਉਸ ਤੋਂ ਬਾਅਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਇਹਨਾਂ ਦਾ ਇੱਕ ਹੋਰ ਸਾਥੀ ਹੈਗਾ ਜਿਹੜਾ ਹਲੈਪ ਸਪੋਨਡਿੰਗ ਹੈਗਾ ਜਿਹਦਾ ਜ਼ਿਆਦਾ ਡਿਟੇਲਸ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ኦਪਰੇਸ਼ਨਲ ਰੀਜਨਸ ਕਰਕੇ ਤੇ ਉਹਨੂੰ ਵੀ ਜਲਦ ਫੜ ਲਿਆ ਜਾਏਗਾ ਟੋਟਲ ਜਿਹੜੇ ਹੈਗੇ ਪੰਜ ਬੰਦਿਆਂ ਦਾ ਜਿਹੜੇ ਕਿੰਨੇ ਰਾਉਂਡ ਫਾਇਰ ਹੋਏ ਸੀ ਕੱਲ ਜਦੋਂ ਮੁਕਾਬਲਾ ਹੋਇਆ ਸੀ ਉਹ ਡਿਟੇਲਸ ਵਗੈਰਾ ਸਾਰੇ ਜਿਹੜੀ ਹੈਗੀ ਉਹਨਾਂ ਵੱਲੋਂ ਕਿੰਨੇ ਰਾਉਂਡ ਫਾਇਰ ਕੀਤੇ ਗਏ ਸਾਡੇ ਵੱਲੋਂ ਕਿੰਨੇ ਰਾਉਂਡ ਫਾਇਰ ਗਏ ਉਹ ਵੱਖਰੇ ਤੌਰ ਤੇ ਤੁਹਾਨੂੰ ਦੇ ਦਿਆਂਗੇ ਕੁਝ ਇਸ ਤਰ੍ਹਾਂ ਦਾ ਵੀ ਹੈ ਸਰ ਜਿਹੜੇ ਇਹੇ ਤੁਸੀਂ ਚਾਰ ਬੰਦੇ ਪੜੇ ਸਰ ਇਹਨਾਂ ਦੀ ਕੁਝ ਪਤਾ ਲੱਗਾ ਸਰ ਇਹ ਜਿਹੜੇ ਲਗਾਤਾਰ ਇਹ ਸਨੇਚਿੰਗ ਜਾਂ ਫਰੌਡ ਰੋਮਸ ਤੇ ਲੋਟ ਕਰਦੇ ਸੀਦਾ ਰੀਜਨ ਕੀ ਸਮਨੇ ਕੋਈ ਨਸ਼ਾ ਦੇਖੋ ਆਬੀਸਲੀ ਹੁਣ ਕ੍ਰਾਈਮਨਲ ਬੰਦਾ ਜਿਹੜਾ ਜਿੱਤੇ ਪਹਿਲਾਂ 3-3 4-4 5-5 ਐਫ ਆਈ ਆਰ ਤੁਸੀਂ ਦੇਖੋਗੇ ਇਹਨਾਂ ਦੇ ਅਸੀਂ ਤੁਹਾਨੂੰ ਰਿਕਾਰਡ ਦਿੱਤਾ ਹੈਗਾ ਉਹਦੇ ਵਿੱਚ ਸਨੇਚਿੰਗ ਦੇ ਐਫ ਆਈ ਆਰਸ ਜ਼ਿਆਦਾ ਹੈਗੇ ਤੇ ਨਾਲ ਐਨ ਡੀ ਪੀ ਐਸ ਦੇ ਐਫ ਆਈ ਆਰ ਹੈਗੇ ਤੇ ਇਹਨਾਂ ਦੇ ਐਡਿਕਟ ਮਤਲਬ ਡਰਗ ਐਡਿਕਟ ਹੋਣ ਤੋਂ ਅਸੀਂ ਇਨਕਾਰ ਨਹੀਂ ਕਰ ਸਕਦੇ ਬਾਕੀ ਅਸੀਂ ਇਹਨਾਂ ਦਾ ਮੈਡੀਕਲ ਮੋਆਇਨਾ ਕਰਾਵਾਂਗੇ ਤਾਂ ਬਾਕੀ ਚੀਜ਼ ਸਾਹਮਣੇ ਆਏਗੀ ਤੇ ਦੂਸਰੀ ਚੀਜ਼ ਜਿਹੜਾ ਹੈਗਾ ਡੈਫੀਨਿਟਲੀ ਕਰਾਇਮ ਕੋਈ ਵੀ ਕਰਦਾ ਹੈਗਾ ਤੇ ਉਹਦੇ ਚ ਇਜੀ ਮਨੀ ਇੱਕ ਪੁਆਇੰਟ ਹੁੰਦਾ ਹੈਗਾ ਦੂਸਰਾ ਕਰੀਮਲ ਉਹਦਾ ਮਾਈਂਡ ਸੈਟ ਹੋ ਜਾਂਦਾ ਹੈ ਸਰ ਜੀ ਤੁਹਾਡੇ ਪੀਰੀਅਡ ਦੀ ਗੱਲ ਕਰੀ ਤਾਂ ਸ਼ਾਇਦ ਗਲਤ ਦੋਦਕ ਛੇ ਹੈ ਕਾਫੀ ਅਸਲੀ ਦੀ ਕਪਰੀ ਹੁੰਦੀ ਹੈ ਪਰ ਫਸਟ ਦਿਨ ਤੋਂ ਸਭ ਇੱਕੋ ਸ਼ੁਰੂ ਹੁੰਦਾ ਹੈ ਵੀ ਅਸਲਾ ਇਥੋਂ ਸਪਲਾਈ ਇਹਨੇ ਇਹਨਾਂ ਜਿਆਦਾ ਕਿੱਥੋਂ ਹੋ ਰਿਹਾ ਤੇ ਅੱਜ ਤੱਕ ਉਹ ਸਦੀ ਸਰਕਾਰੀ ਚੇਨ ਨਹੀਂ ਬਾਹਰ ਆਈ ਇਹਨਾਂ ਮੇਨ ਸਪਲਾਈਰ ਮੇਨ ਵਾਇਰ ਇਹ ਦੇਖੋ ਤੁਸੀਂ ਜਦੋਂ ਦੇਖੋਗੇ ਸਾਰੇ ਜਿਹੜੇ ਕੇਸ ਜਿਹੜਾ ਹੈਗੇ ਜਿਹੜਾ ਚ ਇਲੀਗਲ ਵੈਪਨ ਰਿਕਵਰ ਕੀਤੇ ਗਏ ਹਨ ਬੜੀ ਬੜੀ ਇਲੀਗਲ ਵੈਪਨਸ ਦੀ ਜਿਹੜੀ ਹੈਗੀ ਕੈਪ ਜਿਹੜੀ ਪੂਰੇ ਸਟੇਟ ਚ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਫੜੀ ਜਾਂਦੀ ਹੈਗੀ ਤੇ ਉਹਦੇ ਚ ਬੈਕਵਰਡ ਲਿੰਕੇਜ ਜਿਹੜਾ ਹੈਗਾ ਸਾਡਾ ਐਫਰਟ ਰੰਦਾ ਹੈਗਾ ਕਿ ਹਰ ਲੈਵਲ ਤੇ ਬੈਕਵਰਡ ਲਿੰਕੇਜ ਆਇਡੈਂਟੀਫਾਈ ਕਰਕੇ ਉਹਨੂੰ ਵੀ ਇਨਵੈਸਟੀਗੇਸ਼ਨਸ ਲੈ ਜਾਇ ਨਾਮਿਨੇਟ ਕੀਤਾ ਜਾਏ ਇਹਦੇ ਚ ਵੀ ਜਿਹੜੇ ਵੈਪਨ ਰਿਕਵਰ ਕੀਤੇ ਹੈਗੇ ਸੀ ਆਗੇ ਫਰਦਰ ਬੈਕਵਰਡ ਇਨ ਟ੍ਰੇਸ ਕਰਕੇ ਜਿਹੜੇ ਜਿਹੜੇ ਲੋਕਾਂ ਤੋਂ ਲੈ ਕੇ ਆਏ ਹੈਗੇ ਉਹਨਾਂ ਨੂੰ ਨਾਮਜ਼ਦ ਕਰਾਂਗੇ ਤੁਹਾਨੂੰ ਡੀਟੇਲਸ ਡੈਫੀਨਿਟਲੀ ਸਟੋਟਲ ਅਸਲਾ ਕਿੰਨਾ ਬਰਾਮਦ ਹੋਇਆ ਹਾਲੇ ਤੱਕ ਜਿਹੜਾ ਹੈਗਾ ਦੋ ਵੈਪਨ ਅਸੀਂ ਬਰਾਮਦ ਕੀਤੇ ਹੈਗੇ ਜਿਦੇ ਵਿੱਚ ਇੱਕ 32 ਬੋਲ ਦਾ ਪਿਸਤਲ ਸੀ 315 ਬੋਲ ਦਾ ਪਿਸਤਲ ਹੈਗਾ ਜਿਹੜੇ ਦੋਨੋਂ ਨਜਾਇਜ਼ ਵੈਪਨ ਹੈਗੇ ਸਰ ਜਿੱਥੇ ਇੱਕ ਲੁੱਟ ਕਰਦੇ ਸੀਗੇ ਕਿ ਉੱਥੇ ਕੋਈ ਇਨਵੈਸਟੀਗੇਸ਼ਨ ਆਇਆ ਸਾਹਮਣੇ ਕੋਈ ਉੱਥੇ ਪੈਟਰੋਲ ਪੰਪ ਦਾ ਕੋਈ ਕਰਮਚਾਰੀ ਇਹਨਾਂ ਦੇ ਨਾਲ ਬਿਆਕੀ ਚਮਤ ਨਹੀਂ ਐ ਜੋ ਹਾਲੇ ਤੱਕ ਕੋਈ ਆਇਆ ਗਿਆ ਸੀ ਸ਼ਾਇਦ ਹਾਲੇ ਤੱਕ ਜਿਹੜਾ ਹੈਗਾ ਇਸ ਤਰੀਕੇ ਦੀ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ ਮੇਬੀ ਇਨਡੂ ਕੋਰਸ ਆਫ ਇਨਵੈਸਟੀਗੇਸ਼ਨ ਜਦੋਂ ਇਹਨਾਂ ਤੋਂ ਪੁੱਛਤਾ ਜਾਊਗਾ ਡਿਟੇਲ ਚ ਹੋਏਗੀ ਇਹਨਾਂ ਨੂੰ ਤੁਹਾਨੂੰ ਪਤਾ ਅੰਦਰ ਟ੍ਰੀਟਮੈਂਟ ਹੈਗੇ ਤੇ ਬਹੁਤ ਜ਼ਿਆਦਾ ਟਾਈਮ ਨਹੀਂ ਮਿਲ ਸਕਿਆ ਹਾਲੇ ਤੱਕ ਨਾ ਤਾਂ ਪੁੱਛਤਾ ਕਰਨ ਦਾ ਸਾਰੇ ਕਿੱਥੋਂ ਬਿਲੋਂਗ ਕਰਦੇ ਹਾਂਜੀ ਸਾਰੇ ਕਿੱਥੋਂ ਚਾਰੋਂ ਜਿਹੜੇ ਬੰਦੇ ਫੜੇ ਹੈਗੇ ਸਾਰੇ ਬੰਦੇ ਜਲੰਧਰ ਤੋਂ ਬਿਲੋਂਗ ਕਰਦੇ ਹੈਗੇ ਤੇ ਇਹਨਾਂ ਦਾ ਜਿਹੜਾ ਸਾਥੀ ਹੈਗਾ ਉਹ ਵੀ ਉਦਰ ਦਾ ਹੀ ਹੈਗਾ ਸਾਰਿਆਂ ਨੂੰ ਫੜ ਕੇ ਇੱਕ ਬੰਦਾ ਜਿਹੜਾ ਰਹਿ ਗਿਆ ਉਹਨੂੰ ਵੀ ਫੜਾਂਗੇ ਤੇ ਫੜ ਕੇ ਦਾ ਪੂਰਾ ਖਲਾਸਾ ਕਰਾ ਸਰ ਇਹਨਾਂ ਫਾਇਰਿੰਗ ਵੀ ਕੀਤੀ ਸੀ ਦਸੂਏ ਜਦੋਂ ਇਹਨਾਂ ਨੇ ਉਦੋਂ ਸੇਮ ਡੇ ਹੁਚਾਰਪੁਰ ਤੋਂ ਬਾਅਦ ਦਸੂਏ ਕੀਤੀ ਸੀ ਉੱਥੇ ਕੋਈ ਇੱਕ ਅੱਧੀ ਫਾਇਰਿੰਗ ਚਾਈਲਡ ਮੇਰੇ ਖਿਆਲ ਜਿਹੜਾ ਹੈਗਾ ਇਹਨਾਂ ਨੇ ਰਿਪੋਰਟ ਕੀਤਾ ਹੈਗਾ ਜਿਹੜਾ ਉਹਨਾਂ ਨੇ ਕਿਹਾ ਕਿ ਇੱਕ ਫਾਇਰ ਉਹਨਾਂ ਨੇ ਉੱਥੇ ਕੀਤਾ ਬਟ ਹਾਲੇ ਤੱਕ ਸਾਨੂੰ ਉੱਥੇ ਕੋਈ ਖੋਲਿਆ ਉਸ ਤਰੀਕੇ ਦੀ ਚੀਜ਼ ਬਰਾਮਦ ਨਹੀਂ ਹੋਈ ਹੈਗੀ ਤੇ ਉਹਨੂੰ ਕੋਰੋਬੋਰੇਟ ਅਸੀਂ ਕਰਾਂਗੇ ਡੂਰਿੰਗ ਦੀ ਕੋਰਸ ਆਫ ਇਨਵੈਸਟੀਗੇਸ਼ਨ ਜੀ ਥੈਂਕ ਯੂ ਥੈਂਕ ਯੂ ਸਰ ਮਾਈ ਜੀ